ਤੈਂ ਤਾਂ ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਤੁਰਤ ਜਵਾਬ ਸੁਣਾਵਾਂ ਨੀ ਤੇਰੀ ਗੁੱਤ ਪੱਟ ਕੇ, ਜੂੜ ਗਧੇ ਦੇ ਲਾਵਾਂ ਨੀ ਤੇਰੀ ਗੁੱਤ ਪੱਟ ਕੇ, ਜੂੜ ਗਧੇ ਦੇ ਲਾਵਾਂ ਨੀ ਤੇਰੀ ਗੁੱਤ ਪੱਟ ਕੇ, ਜੂੜ ਗਧੇ ਦੇ ਲਾਵਾਂ
ਨੀ ਤੇਰੀ ਗੁੱਤ ਪੱਟ ਕੇ।
ਨਾਨਕੀ ਕੁੜੀ ਨੇ ਸੁੱਥਣ ਸਵਾਈ, ਨਾਨਕੀ ਕੁੜੀ ਨੇ ਸੁੱਥਣ ਸਵਾਈ, ਵਿੱਚੇ ਰਖਾਈਆਂ ਮੋਰੀਆਂ ਜੀ। ਮੁੰਡੇ ਦੇਖਦੇ, ਹੋਏ ਮੁੰਡੇ ਦੇਖਦੇ ਪਟੋਲੇ ਦੀਆਂ ਲੱਤਾਂ ਗੋਰੀਆਂ, ਮੁੰਡੇ ਦੇਖਦੇ, ਮੁੰਡੇ ਦੇਖਦੇ ਪਟੋਲੇ ਦੀਆਂ ਲੱਤਾਂ ਗੋਰੀਆਂ। 12 ਜਮਾਤਾਂ ਪੜ੍ਹ ਗਈ ਕੁੜੀਏ, 12 ਜਮਾਤਾਂ ਪੜ੍ਹ ਗਈ ਕੁੜੀਏ, ਲਿਖਣ ਨ ਜਾਣੇ ਊੜਾ ਨੀ ਤੇਰੀ ਬੋਲੀ ਦਾ, ਮੋੜ ਦਿਉਂਗੀ ਪੂਰਾ ਨੀ ਤੇਰੀ ਬੋਲੀ ਦਾ, ਮੋੜ ਦਿਉਂਗੀ ਪੂਰਾ ਨੀ ਤੇਰੀ ਬੋਲੀ ਦਾ, ਮੋੜ ਦਿਉਂਗੀ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀਦੀ ਦੀ ਗੁੱਤ ਨੀ ਇੱਕ ਤੇਰੀ ਅੜ ਪੰਨਣੀ, ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜ ਪੰਨਣੀ, ਬਸ ਲੈਣ ਦੇਣ ਨੂੰ ਕੁਛ ਨੀ ਇੱਕ ਤੇਰੀ ਅੜ ਪੰਨਣੀ। ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਹੋ ਗਈ ਬੱਲੇ ਬੱਲੇ ਨੀ ਬੋਲੀ ਪਾਉਂਦੀ ਦੀ, ਤੇਰੀ ਗੁੱਤ ਵੇਲਣੇ ਹਿੱਲੇ ਨੀ ਬੋਲੀ ਪਾਉਂਦੀ ਦੀ, ਤੇਰੀ ਗੁੱਤ ਵੇਲਣੇ ਹਿੱਲੇ ਨੀ ਬੋਲੀ ਪਾਉਂਦੀ ਦੀ, ਤੇਰੀ ਗੁੱਤ ਵੇਲਣੇ ਹਿੱਲੇ। ਜੇ ਮੁੰਡਿਆ ਵੇ ਮੈਨੂੰ ਨਾਲ ਲਿਜਾਣਾ, ਜੇ ਮੁੰਡਿਆ ਵੇ ਮੈਨੂੰ ਨਾਲ ਲਿਜਾਣਾ, ਮਾਂ ਦਾ ਡਰ ਤੂੰ ਚੱਕ ਮੁੰਡਿਆ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਖਦਾ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ। ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ ਨੀ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ ਨੀ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ ਨੀ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ।